ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਨ੍ਹਾਂ ਦੀ ਬਾਣੀ ਪੜ੍ਹਿਆ ਸੁਣਿਆ ਕਲਿਆਣ ਹੁੰਦੀ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਮਿਹਰਾਂ ਕੀਤੀਆਂ ਹਨ, ਜੋ ਖਾਲਸਾ ਜੀ ਅੱਜ ਸੁਭਾਗਾ ਦਿਨ ਸਾਨੂੰ ਪ੍ਰਾਪਤ ਹੋਇਆ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਖਾਲਸਾ ਜੀ ਜਿਹੜਾ ਨਵਾਂ ਦਿਨ ਆਉਂਦਾ ਹੈ, ਨਵੀਂ ਜ਼ਿੰਦਗੀ ਦੀ ਤਰ੍ਹਾਂ ਹੈ। ਪਤਾ ਹੀ ਨਹੀਂ ਰਾਤ ਬੀਤਣੀ ਹੈ, ਦਿਨ ਚੜ੍ਹਨਾ ਹੈ ਕਿ ਨਹੀਂ। ਸੋ ਵਾਹਿਗੁਰੂ ਜੀ ਨੇ ਸਾਡੇ ਉੱਤੇ ਦਇਆ ਕੀਤੀ ਹੈ, ਮਿਹਰ ਕੀਤੀ ਹੈ ਖਾਲਸਾ ਜੀ, ਸਾਨੂੰ ਅਗਲਾ ਦਿਨ ਨਸੀਬ ਹੋਇਆ ਹੈ। ਸੋ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਹੀ ਖਾਲਸਾ ਜੀ ਆਪਾਂ ਇਹ ਸਵਾਸੇ ਲੈ ਰਹੇ ਹਾਂ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਸੱਚੇ ਪਾਤਸ਼ਾਹ ਮਹਾਰਾਜ ਦਾ, ਦੀਨ ਦੁਨੀ ਦੇ ਮਾਲਕ ਜੀਆਂ ਦਾ ਨਮਸਕਾਰ ਕਰਕੇ ਸ਼ੁਕਰਾਨਾ ਕਰਨਾ ਚਾਹੀਦਾ ਕਿ ਪਾਤਸ਼ਾਹ ਜੀ ਤੁਸੀਂ ਸਾਡੇ ਤੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਜੋ ਮਹਾਰਾਜ ਇਹ ਦਿਨ ਬਖਸ਼ਿਆ ਹੈ ਤੇ ਇਹ ਦਿਨ ਮਹਾਰਾਜ ਆਪ ਜੀ ਦੀ ਯਾਦ ਵਿੱਚ ਗੁਜ਼ਰੇ। ਕਿਰਪਾ ਕਰੋ ਸੱਚੇ ਪਾਤਸ਼ਾਹ, ਇਹ ਦਿਨ ਮਹਾਰਾਜ ਆਪ ਜੀ ਦਾ ਸਿਮਰਨ ਅਭਿਆਸ ਕਰਦਿਆਂ ਬਤੀਤ ਹੋਵੇ, ਐਸੀ ਕਿਰਪਾ ਕਰੋ। ਐਵੇਂ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਪਾਤਸ਼ਾਹ ਜੀ ਮਿਹਰਾਂ ਕਰਦੇ ਹਨ। ਸੋ ਇਸ ਕਰਕੇ ਖਾਲਸਾ ਜੀ ਰਮਈਆ ਰੇਨ ਸਾਧ ਜਨ ਪਾਉ। ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਇੱਕੋ ਇੱਕ ਅਰਦਾਸ ਹੈ, ਉਹ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਦੀ ਕਿਰਪਾ ਸਦਕਾ ਜਿਹੜੀ ਖਾਲਸਾ ਜੀ ਖੇਡ ਵਰਤਦੀ ਹੈ ਕਿ ਭਾਈ ਕਿਸੇ ਦੀ ਸੁਰਤ ਬਿਰਤ ਵਿੱਚ ਖੇਡ ਆਵੇ ਕਿ ਮਹਾਰਾਜ ਦੇ ਚਰਨਾਂ ਕਮਲਾਂ ਦੀ ਕੋਈ ਧੂੜ ਮੰਗੇ, ਨਹੀਂ ਤੇ ਖਾਲਸਾ ਜੀ ਸਾਰਾ ਸੰਸਾਰ ਪਦਾਰਥ ਮੰਗਦਾ ਹੈ। ਸੋ ਇਸ ਕਰਕੇ ਗੁਰੂ ਮਹਾਰਾਜ ਨੇ ਹੀ ਖਾਲਸਾ ਜੀ ਸਾਨੂੰ ਮੂਰਖਾਂ ਨੂੰ, ਅਣਜਾਣ ਬੰਦਿਆਂ ਨੂੰ ਸੁੰਦਰ ਬੋਲ ਬੋਲਣ ਵਾਲੇ ਬਣਾਉਣਾ ਹੈ। ਜਿਵੇਂ ਖਾਲਸਾ ਜੀ ਸ਼ਬਦ ਹਨ, ਜਿਨ ਕੀਤਾ ਮੂੜ ਤੇ ਬਗਤਾ, ਸਾਨੂੰ ਮੂਰਖਾਂ ਨੂੰ ਮਹਾਰਾਜ ਨੇ ਬੋਲਣ ਜੋਗੇ ਕੀਤਾ। ਤੇ ਆਪਾਂ ਖਾਲਸਾ ਜੀ ਇਹ ਸ੍ਰਿਸ਼ਟੀ ਨੂੰ ਉਪਦੇਸ਼ ਵੀ ਦੇ ਸਕਦੇ ਹਾਂ ਜੇ ਖੁਦ ਚੰਗੇ ਹੋਵਾਂਗੇ, ਜੇ ਜੇ ਨਾਮ ਜਪਦੇ ਹੋਵਾਂਗੇ, ਸਿਮਰਨ ਕਰਦੇ ਹੋਵਾਂਗੇ, ਫਿਰ ਖਾਲਸਾ ਜੀ ਦੂਸਰਿਆਂ ਨੂੰ ਵੀ ਪ੍ਰੇਰਿਤ ਕਰਕੇ ਜੋੜ ਲਵਾਂਗੇ। ਸੋ ਇਸ ਕਰਕੇ ਗੁਰੂ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਰਹਿ ਕੇ ਮਹਾਰਾਜ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਮਹਾਰਾਜ ਜੀਆਂ ਦੇ ਗੁਣ ਗਾਉਣੇ ਚਾਹੀਦੇ ਹਨ, ਕਿਉਂਕਿ ਸਤਿਗੁਰਾਂ ਦੇ ਗੁਣ ਗਾਉਂਦਿਆਂ ਹੀ ਖਾਲਸਾ ਜੀ ਸੁਰਤ ਜਿਹੜੀ ਹੈ ਪਰਮੇਸ਼ਰ ਦੇ ਚਰਨਾਂ ਵਿੱਚ ਮਿਲਦੀ ਹੈ। ਸੋ ਇਸ ਕਰਕੇ ਮਹਾਰਾਜ ਜੀਆਂ ਨੇ ਜੋ ਮੱਤ ਬਖਸ਼ੀ ਹੈ, ਜੋ ਬਾਣੀ ਬਖਸ਼ੀ ਹੈ, ਉਹਨੂੰ ਪੜ੍ਹਦੇ ਰਹਿਣਾ ਚਾਹੀਦਾ। ਮਹਾਰਾਜ ਕਿਰਪਾ ਕਰਨ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਇਹੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਮੈਂ ਸਾਰਿਆਂ ਦਰਾਂ ਨੂੰ ਛੱਡ ਕੇ ਆਪ ਜੀ ਦੇ ਦਰ ਆਇਆ ਹਾਂ, ਕਿਰਪਾ ਕਰੋ, ਆਪ ਜੀ ਦੀ ਸ਼ਰਨ ਆਇਆਂ ਦੀ ਲਾਜ ਰੱਖੋ, ਬਾਂਹ ਫੜ ਲਓ ਸਤਿਗੁਰੂ ਜੀ। ਐਵੇਂ ਖਾਲਸਾ ਜੀ ਬੇਨਤੀਆਂ ਜੋਦੜੀਆਂ ਕਰਨੀਆਂ ਚਾਹੀਦੀਆਂ ਹਨ। ਸੋ ਆਓ ਅੱਜ ਜਿਹੜੀ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਨੇ ਕਿਰਪਾ ਕਰੀ ਹੈ, ਮਿਹਰ ਕੀਤੀ ਹੈ ਖਾਲਸਾ ਜੀ। ਜੋ ਹੱਡ ਬੀਤੀ ਆਈ ਹੈ ਖਾਲਸਾ ਜੀ, ਅੱਜ ਸਮਾਂ ਵੀ ਥੋੜ੍ਹਾ ਜਿਹਾ ਦਾਸ ਕੋਲੇ ਨਹੀਂ ਸੀ ਕਿਉਂਕਿ ਪਟਿਆਲੇ ਨੂੰ ਗਏ ਸਾਂ ਤੇ ਹੁਣੇ ਮੁੜੇ ਹਾਂ, ਸਮਾਂ ਵੀ ਨਹੀਂ। ਤੇ ਉੱਪਰੋਂ ਖਾਲਸਾ ਜੀ ਇੱਕ ਸਵੇਰੇ ਗਿਆਰਾਂ ਕੇ ਬਾਰਾਂ ਵਜੇ ਦਾਸ ਨੂੰ ਇੱਕ ਫੋਨ ਆਇਆ ਇੱਕ ਵੀਰ ਦਾ, ਤੇ ਉਹਨੇ ਹੱਡ ਬੀਤੀ ਅੱਜ ਹੀ ਸੁਣਾਈ ਹੈ, ਅੱਜ ਹੀ ਖੇਡ ਵਰਤੀ। ਸੋ ਮਹਾਰਾਜ ਦੀ ਕਿਰਪਾ ਸਦਕਾ ਉਹੀ ਆਪ ਜੀ ਨੂੰ ਸਰਵਣ ਕਰਵਾਉਣ ਲੱਗੇ ਹਾਂ। ਮਹਾਰਾਜ ਦੀ ਕਿਰਪਾ ਨਾਲ ਇਹ ਵੀਰ ਖਾਲਸਾ ਜੀ, ਇਹਨੇ ਫੋਨ ਕੀਤਾ ਦਾਸ ਨੂੰ ਸਵੇਰੇ, ਕਾਫੀ ਫੋਨ ਕੀਤੇ। ਚਲੋ ਜਦੋਂ ਕਾਫੀ ਫੋਨ ਆਉਂਦੇ ਆ ਫਿਰ ਕਈ ਵਾਰ ਮੈਂ ਚੁੱਕ ਲੈਂਦਾ ਹੁੰਦਾ, ਤੇ ਮੈਂ ਕੁਦਰਤੀ ਗੱਡੀ 'ਚ ਜਾਂਦਾ ਸਾਂ, ਚੁੱਕ ਲਿਆ। ਚੁੱਕ ਕੇ ਤੇ ਇਹਦੀ ਬੇਨਤੀ ਸੁਣੀ, ਇਹਨੇ ਆਖਿਆ ਕਿ ਵੀਰ ਜੀ ਵੀ ਮੈਂ ਪਿਛਲੇ ਤਿੰਨਾਂ ਸਾਲਾਂ ਤੋਂ ਬਾਬਾ ਨੌਧ ਸਿੰਘ ਸਾਹਿਬ ਦੇ ਚਰਨਾਂ ਕਮਲਾਂ ਵਿੱਚ ਅਰਦਾਸਾਂ ਕਰਦਾ ਸਾਂ ਬਾਹਰ ਬੈਠਾ ਹੀ, ਕਿ ਮਹਾਰਾਜ ਕਿਰਪਾ ਕਰੋ, ਸੱਚੇ ਪਾਤਸ਼ਾਹ ਦਇਆ ਕਰੋ। ਇਹਨੂੰ ਖਾਲਸਾ ਜੀ ਵੀਰ ਨੂੰ ਕੋਈ ਦਿੱਕਤ ਸੀ, ਇਹਨੇ ਦੱਸਣਾ ਨਹੀਂ ਕੀਤਾ, ਕੋਈ ਗੁਪਤ ਰੋਗ ਸੀ, ਕੋਈ ਇਹੋ ਜਿਹਾ ਰੋਗ ਜਿਹੜਾ ਇਹ ਦੱਸ ਨਹੀਂ ਸੀ ਸਕਦਾ। ਮੈਨੂੰ ਵੀਰ ਨੇ ਆਖਿਆ ਕਿ ਵੀਰ ਜੀ ਵੀ ਮੈਂ ਦੱਸ ਨਹੀਂ ਸਕਦਾ, ਪਰ ਮੈਨੂੰ ਇੱਕ ਇਹੋ ਜਿਹਾ ਰੋਗ ਸੀ ਵੀ ਮੈਂ ਕਿਸੇ ਡਾਕਟਰ ਕੋਲੇ ਜਾਂਦਾ ਸਾਂ ਤੇ ਮੈਨੂੰ ਸ਼ਰਮ ਆਉਂਦੀ ਸੀ। ਤੇ ਕਹਿੰਦਾ ਮੈਂ ਪਿਛਲੇ ਤਿੰਨਾਂ ਸਾਲਾਂ ਤੋਂ ਬਾਹਰੋਂ, ਪਹਿਲਾਂ ਖਾਲਸਾ ਜੀ ਇਹ ਵੀਰ ਇਟਲੀ ਵਿੱਚ ਸੀ, ਉੱਥੋਂ ਕਿਸੇ ਦਿੱਕਤ ਕਰਕੇ ਵਾਪਸ ਆ ਗਿਆ, ਫਿਰ ਇਹ ਦੁਬਈ ਚਲਾ ਗਿਆ, ਉੱਥੇ ਟਰਾਲਾ ਚਲਾਉਂਦਾ ਸੀ। ਇਹਨੂੰ ਖਾਲਸਾ ਜੀ ਪਿਛਲੇ ਤਿੰਨਾਂ ਚਾਰਾਂ ਸਾਲਾਂ ਤੋਂ ਕੋਈ ਇਹੋ ਜਿਹੀ ਦਿੱਕਤ ਸੀ ਜਿਹੜੀ ਇਹ ਕਿਸੇ ਨੂੰ ਨਹੀਂ ਸੀ ਦੱਸ ਸਕਦਾ। ਤੇ ਮਹਾਰਾਜ ਨੇ ਕਲਾ ਵਰਤਾਈ। ਕਹਿੰਦਾ ਮੈਂ ਤਿੰਨ ਸਾਲਾਂ ਤੋਂ ਵੀਰ ਜੀ ਉੱਥੇ ਬਾਬਾ ਨੌਧ ਸਿੰਘ ਸਾਹਿਬ ਬਾਰੇ ਸੁਣ ਕੇ ਤੇ ਮਹਾਰਾਜ ਦੇ ਅੱਗੇ ਅਰਦਾਸਾਂ ਕਰਨ ਲੱਗ ਪਿਆ। ਮੈਨੂੰ ਕਿਸੇ ਨੇ ਦੱਸਿਆ ਸੀ ਕਿ ਬਾਬਾ ਨੌਧ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ, ਮਹਾਰਾਜ ਕਿਰਪਾ ਕਰਨਗੇ। ਤੇ ਕਹਿੰਦਾ ਮੈਨੂੰ ਇੰਨਾ ਪਤਾ ਸੀ ਵੀ ਉਹ ਸਥਾਨ ਜਿਹੜਾ ਜਿੱਥੇ ਗੱਡੀਆਂ ਖਲੋ ਕੇ ਜਾਂਦੀਆਂ, ਜਿੱਥੇ ਸੰਗਤਾਂ ਮਾਇਆ ਫੜਾਉਂਦੀਆਂ ਤੇ ਬਾਹਰ ਖਲੋਤੇ ਸਿੰਘ ਹੀ ਫੜਦੇ, ਇੰਨਾ ਪਤਾ ਸੀ ਇਹ ਸਥਾਨ ਹੈ, ਹੋਰ ਨਹੀਂ ਸੀ ਕੁਛ ਪਤਾ। ਕਹਿੰਦਾ ਬਾਅਦ 'ਚ ਤੁਹਾਡੀਆਂ ਹੱਡ ਬੀਤੀਆਂ ਤੋਂ ਪਤਾ ਲੱਗਾ ਕਿ ਬਾਬਾ ਨੌਧ ਸਿੰਘ ਸਾਹਿਬ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਾਛੀ ਮਾਸੀ ਦੇ ਪੁੱਤ ਭਰਾ ਸਨ। ਸੋ ਇਵੇਂ ਕਹਿੰਦਾ ਮੈਨੂੰ ਜਾਣਕਾਰੀ ਹੋਈ, ਫਿਰ ਹੱਡ ਬੀਤੀਆਂ ਤੋਂ ਪਤਾ ਲੱਗਾ ਵੀ ਉੱਥੇ ਤੁਸੀਂ ਸ਼ਹੀਦੀ ਦੇਗਾਂ ਕਰਾਉਂਦੇ ਹੋ। ਕਹਿੰਦਾ ਮੈਂ ਪਿਛਲੇ ਤਿੰਨਾਂ ਸਾਲਾਂ ਤੋਂ ਸ਼ਹੀਦਾਂ ਨਾਲ ਜੁੜਿਆ ਸਾਂ ਤੇ ਇੱਕ ਸਾਲ ਤੋਂ ਕਹਿੰਦਾ ਮੈਂ ਲਗਾਤਾਰ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਅਰਦਾਸਾਂ ਕਰਦਾ ਸਾਂ, ਉੱਥੋਂ ਪੈਸੇ ਭੇਜਦਾ ਸਾਂ, ਆਪਣੇ ਇੱਕ ਮਿੱਤਰ ਨੂੰ ਅਰਦਾਸ ਕਰਾਉਣ ਵਾਸਤੇ ਭੇਜਦਾ ਸਾਂ। ਕਹਿੰਦਾ ਇੱਕ ਸਾਲ ਤੋਂ ਸ਼ਹੀਦੀ ਦੇਗ ਦੀਆਂ ਰਸਤਾਂ ਦੇ ਰਿਹਾ ਸਾਂ, ਮਹਾਰਾਜ ਕਿਰਪਾ ਕਰ ਦਿਓ, ਮਹਾਰਾਜ ਕਿਰਪਾ ਕਰ ਦਿਓ, ਸੱਚੇ ਪਾਤਸ਼ਾਹ ਉਹ ਰੋਗ ਜਿਹੜਾ ਮੇਰਾ ਠੀਕ ਹੋ ਜਾਵੇ। ਮਹਾਰਾਜ ਨੇ ਕਲਾ ਵਰਤਾਈ। ਕਹਿੰਦਾ ਮੈਂ ਉੱਥੇ ਪਾਠ ਵੀ ਕਰਨੇ ਤੇ ਅਰਦਾਸਾਂ ਕਰਨੀਆਂ, ਮਹਾਰਾਜ ਮੈਂ ਆਪ ਜੀ ਦੀ ਸ਼ਰਨ ਆਵਾਂਗਾ, ਆਪ ਜੀ ਦੇ ਦਰ ਤੇ ਦਰਸ਼ਨ ਕਰਨ ਆਵਾਂਗਾ, ਮੈਨੂੰ ਮਹਾਰਾਜ ਅਰੋਗ ਕਰ ਦਿਓ, ਮੇਰਾ ਰੋਗ ਦੂਰ ਕਰ ਦਿਓ ਤੇ ਮੈਂ ਆਪ ਜੀ ਦੀ ਸ਼ਰਨ ਵਿੱਚ ਆ ਕੇ ਆਪ ਜੀ ਦੇ ਦਰਸ਼ਨ ਪਰਸਨ ਕਰਕੇ ਜਾਵਾਂਗਾ। ਇਵੇਂ ਬੇਨਤੀ ਕੀਤੀ। ਸੋ ਮਹਾਰਾਜ ਨੇ ਮਿਹਰਾਂ ਕੀਤੀਆਂ, ਸਤਿਗੁਰਾਂ ਨੇ ਦਇਆ ਕੀਤੀ। ਕਿਵੇਂ ਖੇਡ ਵਰਤੀ ਇਹ ਵੀਰ ਨੇ ਦੱਸਣਾ ਕੀਤਾ। ਕਹਿੰਦਾ ਵੀ ਵੀਰ ਜੀ ਮੈਂ ਤਿੰਨ ਦਿਨ ਪਹਿਲਾਂ ਇੱਥੇ ਆਇਆ ਹਾਂ, ਵਾਪਸ ਆਪਣੇ ਪੰਜਾਬ ਆਇਆ ਹਾਂ। ਕਹਿੰਦਾ ਆਉਂਦਿਆਂ ਸਾਰ ਹੀ ਜਿਹੜਾ ਪਹਿਲਾਂ ਜਿੱਥੋਂ ਮੈਂ ਦਵਾਈ ਲਈ ਸੀ ਡਾਕਟਰ ਕੋਲੋਂ, ਉੱਥੋਂ ਮੈਂ ਟੈਸਟ ਕਰਵਾਏ। ਕਹਿੰਦਾ ਵੀ ਸਾਰਾ ਕੁਝ ਕਰਵਾਇਆ ਤੇ ਮੈਂ ਆਖਿਆ ਵੀ ਮੈਂ ਰਿਪੋਰਟ ਨਹੀਂ ਅਜੇ ਵੇਖਣੀ ਤੇ ਮੈਂ ਪਹਿਲਾਂ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਜਾਣਾ। ਤੇ ਕਹਿੰਦਾ ਵੀਰ ਜੀ ਵੀ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਆਇਆ ਮਹਾਰਾਜ ਨੇ ਕਿਰਪਾ ਕੀਤੀ। ਇੱਥੇ ਬਹਿ ਕੇ ਮੈਂ ਸੁਖਮਨੀ ਸਾਹਿਬ ਦਾ ਪਾਠ ਕੀਤਾ। ਬਾਬਾ ਨੌਧ ਸਿੰਘ ਸਾਹਿਬ ਨੇ ਮਿਹਰਾਂ ਕੀਤੀਆਂ। ਮੈਂ ਕੱਲ੍ਹ ਦਾ ਆਇਆ ਤੇ ਅੱਜ ਸਵੇਰ ਦਾ ਬਾਬਾ ਨੌਧ ਸਿੰਘ ਸਾਹਿਬ ਦੇ ਘਰ ਸਾਂ ਤੇ ਮਹਾਰਾਜ ਨੇ ਕੀ ਕਿਰਪਾ ਵਰਤਾਈ। ਫਿਰ ਮੈਂ ਇੱਥੋਂ ਕਹਿੰਦਾ ਦਸ ਕੁ ਵਜੇ ਡਾਕਟਰ ਨੂੰ ਫੋਨ ਕੀਤਾ ਵੀ ਮੇਰੀ ਰਿਪੋਰਟ ਕਿਵੇਂ ਆ, ਕੀ ਆਇਆ ਰਿਪੋਰਟ ਦੇ ਵਿੱਚ। ਕਹਿੰਦਾ ਐਵੇਂ ਮੈਂ ਜਦੋਂ ਫੋਨ 'ਤੇ ਉਹਨਾਂ ਨਾਲ ਗੱਲ ਕਰੀ ਸਾਰੀ, ਤੇ ਕਹਿੰਦਾ ਵੀਰ ਜੀ ਮੈਂ ਇੰਨਾ ਕੁ ਮੈਨੂੰ ਇੱਥੇ ਆਨੰਦ ਬਣ ਗਿਆ, ਮਨ ਦੇ ਵਿੱਚ ਬੈਰਾਗ ਆ ਗਿਆ। ਕਹਿੰਦਾ ਮੈਨੂੰ ਡਾਕਟਰ ਨੇ ਆਖਿਆ ਵੀ ਤੇਰੀ ਰਿਪੋਰਟ ਦੇ ਵਿੱਚ ਤਾਂ ਕੁਛ ਵੀ ਨਹੀਂ ਆਇਆ, ਤੂੰ ਤਾਂ ਬਿਲਕੁਲ ਠੀਕ ਹੈ। ਖਾਲਸਾ ਜੀ ਕੋਈ ਉਹੋ ਜਿਹਾ ਰੋਗ ਸੀਗਾ ਜਿਹੜਾ ਗੁਪਤ ਅੰਗਾਂ ਦੇ ਵਿੱਚ ਸੀ ਤੇ ਮਹਾਰਾਜ ਨੇ ਕਲਾ ਵਰਤਾਈ ਸੱਚੇ ਪਾਤਸ਼ਾਹ ਨੇ। ਕਹਿੰਦਾ ਮੈਂ ਬਾਬਾ ਨੌਧ ਸਿੰਘ ਸਾਹਿਬ ਅੱਗੇ ਅਰਦਾਸਾਂ ਕਰਦਾ ਸੀ, ਜਦੋਂ ਮੈਂ ਆਪ ਜੀ ਦੀ ਸ਼ਰਨ ਆਵਾਂ ਤੇ ਮਹਾਰਾਜ ਮੈਂ ਅਰੋਗ ਹੋ ਜਾਵਾਂ। ਤੇ ਕਹਿੰਦਾ ਐਸੀ ਕਲਾ ਬਾਬਾ ਨੌਧ ਸਿੰਘ ਸਾਹਿਬ ਨੇ ਵਰਤਾਈ। ਅੱਜ ਅੱਜ ਦੀ ਗੱਲ ਹੈ ਖਾਲਸਾ ਜੀ। ਤੇ ਉਹਨੇ ਮੇਰੇ ਨੰਬਰ 'ਤੇ ਫੋਨ ਕੀਤਾ, ਬੜਾ ਫੋਨ ਕੀਤਾ, ਫਿਰ ਮੈਂ ਚੱਕਿਆ ਤਾਂ ਉਹਨਾਂ ਮੈਨੂੰ ਇਹ ਗੱਲ ਹੱਡ ਬੀਤੀ ਅੱਜ ਸੁਣਾਈ। ਇਹ ਅੱਜ ਹੀ ਕੌਤਕ ਵਰਤਿਆ। ਤੇ ਕਹਿੰਦਾ ਮੈਂ ਸੱਚੀ ਮੰਨ ਗਿਆ ਸ਼ਹੀਦਾਂ ਨੂੰ ਵੀ ਮੈਂ ਉੱਥੇ ਅਰਦਾਸ ਕਰਦਾ ਸਾਂ, ਬਾਬਾ ਜੀ ਜਦੋਂ ਮੈਂ ਤੁਹਾਡੇ ਘਰ ਆਵਾਂ ਮੈਂ ਅਰੋਗ ਹੋ ਜਾਵਾਂ। ਤੇ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਨੇ ਐਸੀ ਕਲਾ ਵਰਤਾਈ, ਮੈਂ ਦਰਸ਼ਨ ਕਰਨ ਆਇਆ, ਦਰਸ਼ਨ ਪਰਸਨ ਕਰਦਿਆਂ ਸਾਰ ਹੀ ਮੇਰਾ ਰੋਗ ਜਿਹੜਾ ਸੀ ਫੁਰ ਹੋ ਗਿਆ, ਦੂਰ ਹੋ ਗਿਆ। ਵੇਖੋ ਖਾਲਸਾ ਜੀ, ਜਿਨ੍ਹਾਂ ਦੀ ਸਤਿਗੁਰੂ ਬਾਂਹ ਫੜ ਲੈਂਦੇ ਹਨ, ਜਿਨ੍ਹਾਂ ਨੂੰ ਸਤਿਗੁਰੂ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਰਾਜੀ ਕਰ ਦਿੰਦੇ ਹਨ, ਜਿਨ੍ਹਾਂ ਦਾ ਭਰੋਸਾ ਬਣ ਜਾਂਦਾ ਹੈ। ਅੱਜ ਦੀ ਹੱਡ ਬੀਤੀ ਹੈ, ਤਾਜ਼ੀ ਹੱਡ ਬੀਤੀ, ਕਿਵੇਂ ਸਤਿਗੁਰਾਂ ਨੇ ਮਿਹਰਾਂ ਵਰਤਾਈਆਂ। ਖਾਲਸਾ ਜੀ ਉੱਥੇ ਅੱਜ ਜਾਪ ਆਰੰਭ ਹੋਏ, ਪਰਸੋਂ ਨੂੰ ਭੋਗ ਹੈ, ਕੱਲ੍ਹ ਨੂੰ ਸਾਰੀਆਂ ਸੰਗਤਾਂ ਬੇਨਤੀ ਆ ਵੀ ਸਾਰੇ ਭਾਈ ਆਪਣੀ ਉਹ ਜਿੰਨੇ ਜਿੰਨੇ ਜਿੰਨਾ ਜਿੰਨਾ ਜਾਪ ਕੀਤਾ ਜ਼ਰੂਰ ਭੇਜ ਦਿਓ, ਮਹਾਰਾਜ ਮਿਹਰਾਂ ਕਰਨ। ਫਿਰ ਆਪਾਂ ਖਾਲਸਾ ਜੀ ਸੰਗਤੀ ਰੂਪ ਵਿੱਚ ਅਰਦਾਸ ਕਰਾਂਗੇ। ਤੇ ਮਹਾਰਾਜ ਨੇ ਆ ਵੀਰ ਦਾ ਖਾਲਸਾ ਜੀ ਜਿਹੜਾ ਰੋਗ ਸੀ, ਜਿਹੜਾ ਕਿਸੇ ਨੂੰ ਦੱਸ ਨਹੀਂ ਸੀ ਸਕਦਾ, ਬਾਬਾ ਨੌਧ ਸਿੰਘ ਸਾਹਿਬ ਨੂੰ ਦੱਸਿਆ ਤੇ ਬਾਬਾ ਨੌਧ ਸਿੰਘ ਸਾਹਿਬ ਹੁਣਾਂ ਨੇ ਖਾਲਸਾ ਜੀ ਰਾਜੀ ਕਰ ਦਿੱਤਾ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੇ ਚਰਨਾਂ ਵਿੱਚੋਂ ਸਦਾ ਸਦੀਵੀ ਸੁੱਖ ਮਿਲਦੇ ਹਨ। ਜਿਹੜਾ ਮਹਾਰਾਜ ਦੇ ਅੱਗੇ ਅਰਦਾਸਾਂ ਕਰ ਦਿੰਦਾ ਹੈ, ਸ਼ਹੀਦ ਕਲਾ ਵਰਤਾਉਂਦੇ ਹਨ। ਦੁੱਖ ਭੰਜਣ ਤੇਰਾ ਨਾਮ ਜੀ, ਦੁੱਖ ਭੰਜਣ ਤੇਰਾ ਨਾਮ, ਜਿਹੜਾ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਉਹਦੇ ਦੁੱਖ ਭੱਜ ਜਾਂਦੇ ਹਨ ਖਾਲਸਾ ਜੀ, ਰੋਗ ਮਿਟ ਜਾਂਦੇ ਹਨ, ਸੰਤਾਪ ਉਤਰ ਜਾਂਦੇ ਹਨ। ਐਸੀ ਸਤਿਗੁਰਾਂ ਨੇ ਕਲਾ ਹੈ ਪੈਦਾ ਕੀਤੀ ਵਰਤਾਈ ਮਹਾਰਾਜ ਨੇ ਕਿ ਖਾਲਸਾ ਜੀ ਉਹ ਵੀਰ ਕਹਿੰਦਾ ਕਿ ਮੈਂ ਸਦਾ ਸਦੀਵੀ ਜਦੋਂ ਤੱਕ ਮੇਰੇ ਸਵਾਸੇ ਹਨ ਮੈਂ ਬਾਬਾ ਨੌਧ ਸਿੰਘ ਸਾਹਿਬ ਦੇ ਘਰੋਂ ਹੋਰ ਕਿਤੇ ਨਹੀਂ ਜਾਂਦਾ। ਐਸੀ ਮਹਾਰਾਜ ਨੇ ਕਲਾ ਖਾਲਸਾ ਜੀ ਵੀਰ ਨਾਲ ਵਰਤਾਈ। ਹੁਣ ਜਿਹਦਾ ਜਿੱਥੋਂ ਰੋਗ ਦੂਰ ਹੋ ਜਾਵੇ ਉਹਦੀ ਮਹਿਮਾ ਤੇ ਖਾਲਸਾ ਜੀ ਉਹ ਗਾਉਂਦਾ ਹੀ ਹੈ, ਉਹਦੀ ਉਸਤਤ ਤੇ ਮਹਾਰਾਜ ਦੀ ਕਰਦੇ ਹੀ ਹਨ। ਸੋ ਇਸੇ ਪ੍ਰਕਾਰ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀ ਸਾਰਿਆਂ ਨੂੰ ਸੁੱਖ ਦਿੰਦੇ ਹਨ, ਸਾਡੇ ਵੀ ਦੁੱਖਾਂ ਰੋਗਾਂ ਨੂੰ ਦੂਰ ਕਰਦੇ ਹਨ। ਸੋ ਖਾਲਸਾ ਜੀ ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਅਭਿਆਸ ਕਰਦੇ ਰਿਹਾ ਕਰੀਏ, ਜਿਹਦੇ ਨਾਲ ਮਹਾਰਾਜ ਦੀ ਚਰਨ ਸ਼ਰਨ ਵਿੱਚੋਂ ਸੁੱਖ ਪ੍ਰਾਪਤ ਹੋ ਜਾਂਦੇ ਹਨ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਅੱਜ ਖਾਲਸਾ ਜੀ ਕੋਈ ਵਿਚਾਰ ਨਹੀਂ ਦਾਸ ਨੇ ਕੀਤੀ ਕਿਉਂਕਿ ਸਮਾਂ ਨਹੀਂ ਸੀ ਤੇ ਆਪਾਂ ਹੱਡ ਬੀਤੀ ਜ਼ਰੂਰ ਪਾਉਣੀ ਸੀ, ਇਸ ਕਰਕੇ ਉਹਨੂੰ ਐਡ ਐਡਿਟ ਕਰਦਿਆਂ ਥੰਬਨੇਲ ਲਿਖਦਿਆਂ ਕਾਫੀ ਸਮਾਂ ਲੱਗ ਜਾਂਦਾ। ਸੋ ਇਸ ਕਰਕੇ ਮੈਂ ਸਿੱਧੀ ਆਪ ਜੀ ਨੂੰ ਹੱਡ ਬੀਤੀ ਸੁਣਾ ਦਿੱਤੀ ਹੈ।
ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਦਇਆ ਕਰਨ। ਆਪਾਂ ਖਾਲਸਾ ਜੀ ਕੋਸ਼ਿਸ਼ ਕਰਦੇ ਹਾਂ, ਮਹਾਰਾਜ ਨੇ ਮਿਹਰ ਕੀਤੀ ਤੇ ਆਪਾਂ ਅੱਠ ਵਜੇ ਲਾਈਵ ਹੁੰਨੇ ਹਾਂ, ਅੱਠ ਵੱਜ ਕੇ ਦਸ ਮਿੰਟ ਤੱਕ ਹੋ ਜਾਵਾਂਗੇ ਤੇ ਮਹਾਰਾਜ ਦੀਆਂ ਖੁਸ਼ੀਆਂ ਨਸੀਬ ਹੋਣ, ਸੱਚੇ ਪਾਤਸ਼ਾਹ ਦਇਆ ਕਰਨ। ਰਲ ਮਿਲ ਕੇ ਖਾਲਸਾ ਜੀ ਵਿਚਾਰਾਂ ਕਰਾਂਗੇ ਤੇ ਮਹਾਰਾਜ ਮਿਹਰਾਂ ਕਰਨ, ਸਾਰਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ, ਸੁੱਖ ਬਖਸ਼ਣ, ਆਨੰਦ ਖੇੜੇ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।